ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਗਜੀਤ ਸਿੰਘ ਕੁਤਬਾ, ਤੁਸੀਂ ਦੇਖ ਰਹੇ ਹੋ ਜੇਐਨਕੇ Punjab ਟੀਵੀ। ਅੱਜ ਆਪਾਂ ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਈਦ ਦਾ ਜਿਹੜਾ ਪਵਿੱਤਰ ਦਿਹਾੜਾ ਭਾਰਤ ਦੇ ਵੱਖ-ਵੱਖ ਜਿਹੜੇ ਸੂਬਿਆਂ ਦੇ ਵਿੱਚ ਮਨਾਇਆ ਜਾ ਰਿਹਾ, ਸੋ ਇਸੇ ਤਰ੍ਹਾਂ ਹੀ ਅੱਜ ਅਸੀਂ ਹਲਕਾ ਜਿਹੜਾ ਮਲੇਰਕੋਟਲਾ ਦੇ ਇੱਕ ਪਿੰਡ ਬਦੇਸਾ ਦੇ ਵਿੱਚ ਪਹੁੰਚੇ ਸੀਗੇ। ਇੱਥੇ ਜਿਹੜੀ ਭਾਈਚਾਰਕ ਸਾਂਝ ਬਹੁਤ ਵਧੀਆ ਦੇਖਣ ਨੂੰ ਮਿਲੀ ਆ ਤੇ ਇੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਨੇ, ਸਮੁੱਚੀ ਪੰਚਾਇਤ ਤੇ ਸਮੂਹ ਪਿੰਡ ਵਾਸੀਆਂ ਨੇ ਜਿਹੜਾ ਮੁਸਲਮਾਨ ਭਰਾਵਾਂ ਨੂੰ ਜਿਹੜਾ ਈਦ ਦੇ ਮੌਕੇ ਤੇ ਮੁਬਾਰਕਬਾਦ ਦਿੱਤੀ ਆ। ਸੋ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਜਿਹੜਾ ਈਦ ਦੇ ਇਸ ਪਵਿੱਤਰ ਤਿਉਹਾਰ ਨੂੰ ਲੈ ਕੇ, ਪਵਿੱਤਰ ਦਿਹਾੜੇ ਨੂੰ ਲੈ ਕੇ ਇਹਨਾਂ ਦੇ ਕੀ ਵਿਚਾਰ ਨੇ। ਸੋ ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਆਓ ਜੀ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਜਿਹੜਾ ਈਦ ਦਾ ਮੁਬਾਰਕ ਦਿਹਾੜਾ ਅੱਜ ਆਪਣੇ ਪਿੰਡ ਬਦੇਸਾ ਦੇ ਵਿੱਚ ਮਨਾਇਆ ਜਾ ਰਿਹਾ ਤੇ ਇਸ ਮੌਕੇ ਤੁਸੀਂ ਆਪਣੇ ਮੁਸਲਮਾਨ ਭਰਾ ਭਾਈਚਾਰੇ ਨੂੰ ਜਿਹੜੀ ਈਦ ਦੀ ਵਧਾਈ ਦੇਣ ਪਹੁੰਚੇ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਅਸੀਂ ਧੰਨਵਾਦ ਕਰਦੇ ਹਾਂ ਜੇਕੇ Punjab ਟੀਵੀ ਦਾ, ਜਿਹੜੇ ਆਪਣੀ ਸਮੁੱਚੀ ਟੀਮ ਲੈ ਕੇ ਸਾਡੇ ਨਗਰ ਵਿੱਚ ਪਹੁੰਚੇ ਨੇ ਈਦ ਦੇ ਪਵਿੱਤਰ ਤਿਉਹਾਰ ਮੌਕੇ। ਮੈਂ ਸਰਪੰਚ ਹੋਣ ਦੇ ਨਾਤੇ ਸਾਰੀ ਨਗਰ ਪੰਚਾਇਤ ਵੱਲੋਂ ਦੇਸ਼ ਵਿੱਚ ਵਸਦੇ ਮੁਸਲਮਾਨ ਭਰਾਵਾਂ ਨੂੰ ਈਦ ਦੀਆਂ ਲੱਖ ਲੱਖ ਮੁਬਾਰਕਾਂ ਦਿੰਦਾ। ਪਰਮਾਤਮਾ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਸਾਡੀ ਭਾਈਚਾਰਕ ਸਾਂਝ ਪਿੰਡ 'ਚ ਕਾਇਮ।
ਜਿਸ ਤਰ੍ਹਾਂ ਅਸੀਂ ਦੇਖਿਆ ਕਿ ਤੁਸੀਂ ਜਿਹੜਾ ਖਾਣ ਪੀਣ ਦਾ ਵੀ ਬਹੁਤ ਵਧੀਆ ਪ੍ਰਬੰਧ ਕੀਤਾ ਹੋਇਆ ਆਪਣੇ ਭਾਈਚਾਰੇ ਵਾਸਤੇ, ਮੁਸਲਿਮ ਭਾਈਚਾਰੇ ਵਾਸਤੇ, ਇਸੇ ਤਰ੍ਹਾਂ ਜਿਹੜੇ ਮੁਸਲਮਾਨ ਭਾਈਚਾਰੇ ਵੀ ਆਪਣੇ ਜਿਵੇਂ ਨਗਰ ਕੀਰਤਨ ਹੁੰਦੇ ਆ, ਇਸੇ ਤਰ੍ਹਾਂ ਬਹੁਤ ਵਧੀਆ ਇੰਤਜ਼ਾਮ ਕਰਦੇ ਆ। ਤੇ ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਇਹ ਭਾਈਚਾਰਕ ਸਾਂਝ ਜਿਹੜੀ ਆਪਣੇ ਬਣੀ ਰਹਿਣੀ ਚਾਹੀਦੀ ਹੈ?
ਇਹ ਤਾਂ ਜੀ ਦੇਖੋ, ਸਾਡੇ ਪਿੰਡ ਦੇ ਵਿੱਚ ਕੋਈ ਵੀ ਸਾਡਾ ਪ੍ਰੋਗਰਾਮ ਹੁੰਦਾ ਜੀ, ਚਾਹੇ Gurudwara ਸਾਹਿਬ ਦਾ, ਚਾਹੇ ਮੁਸਲਿਮ, ਅਸੀਂ ਰਲ ਮਿਲ ਕੇ ਇਕੱਠੇ ਕਰਾਉਂਦੇ ਹਾਂ ਜੀ।
ਠੀਕ ਹੈ।
ਇਹ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਇੱਦਾਂ ਹੀ ਬਣੀ।
ਕੀ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਇਸ ਜਿਹੜੇ ਪਵਿੱਤਰ ਦਿਹਾੜੇ ਨੂੰ ਲੈ ਕੇ?
ਪਬਲਿਕ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਜੀ ਵੀ ਇਹ ਪਵਿੱਤਰ ਤਿਉਹਾਰ ਆ ਜਿਹੜਾ, ਮਨ ਇਹਨਾਂ ਨੂੰ ਖੁਸ਼ੀਆਂ ਬਖਸ਼ੇ, ਇੱਦਾਂ ਹੀ ਭਾਈਚਾਰਕ ਸਾਂਝ ਸਾਡੀ।
ਨਾਲ ਹੀ ਸਾਡੇ ਇੱਥੋਂ ਹਬੀਬ ਸਾਹਿਬ ਨੇ। ਹਬੀਬ ਜੀ, ਅੱਜ ਜਿਹੜਾ ਪਵਿੱਤਰ ਤਿਉਹਾਰ ਤੇ ਸਾਰੇ ਮੁਸਲਮਾਨ ਭਰਾਵਾਂ ਨੂੰ ਜਿਹੜੀ ਬੜੀ ਖੁਸ਼ੀ ਦਾ ਦਿਨ ਆ ਤੇ ਸਮੁੱਚੇ ਭਾਰਤ ਵਿੱਚ ਹੀ ਮਨਾਇਆ ਜਾ ਰਿਹਾ, ਤੇ ਸਿੱਖ ਭਾਈਚਾਰੇ ਨੂੰ ਕੀ ਕਹਿਣਾ ਚਾਹੋਗੇ ਤੇ ਆਪਣੇ ਜਿਹੜੇ ਮੁਸਲਮਾਨ ਭਰਾਵਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਜਿਹੜੇ ਸਾਡੇ ਸਿੱਖ ਭਰਾ ਨੇ, ਅਸੀਂ ਇਹਨਾਂ ਨੂੰ ਈਦ ਮੁਬਾਰਕ ਤੇ ਜੀ ਆਇਆਂ ਕਹਿੰਦੇ ਹਾਂ। ਬਹੁਤ ਖੁਸ਼ੀ ਦਾ ਸਾਡਾ ਦਿਹਾੜਾ ਹੈ ਤੇ ਇਹਨਾਂ ਨੇ ਸਾਡੀ ਤਨੋਂ ਮਨੋਂ ਲਾ ਕੇ ਇੱਕ ਮਹੀਨਾ ਹੋ ਗਿਆ ਰੋਜ਼ੇ ਰੱਖਦਿਆਂ ਨੂੰ। ਸਾਰੇ ਨਗਰ ਨੇ, ਸਿੱਖ ਭਾਈਚਾਰੇ ਨੇ ਸਾਡਾ ਅਫਤਾਰੀ ਦਾ ਜੋ ਟਾਈਮ ਆਉਂਦਾ ਸੀ, ਇਹ ਸਾਰੇ ਨਗਰ ਨੇ ਸਾਡੀ ਅਫਤਾਰੀ ਦਾ, ਰੋਜ਼ਿਆਂ ਦਾ ਆਨੰਦ ਮਾਣਿਆ ਹੈ ਜੀ। ਅਸੀਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਨਗਰ ਨੂੰ, ਸਿੱਖ ਭਾਈਚਾਰੇ ਨੂੰ ਸਾਡੇ ਨੂੰ, ਵੀ ਸਾਡੇ ਛੋਟੇ ਜਿਹੇ ਸੱਦੇ ਤੇ ਸਾਰਾ ਨਗਰ ਪਹੁੰਚਿਆ ਇੱਥੇ, ਹੈਂ ਜੀ, ਤੇ ਸਾਡੀ ਬਹੁਤ ਬਹੁਤ ਵੱਧ ਤੋਂ ਵੱਧ ਮਦਦ ਕਰੀ ਇਹਨਾਂ ਨੇ, ਹੈਂ ਜੀ। ਬਹੁਤ ਅਸੀਂ ਇਹਨਾਂ ਨੂੰ ਵਧਾਈ, ਲੱਖ ਲੱਖ ਵਧਾਈ ਦਿੰਦੇ ਹਾਂ ਜੀ। ਅਸੀਂ ਦੇਖੋ ਜੀ, ਮੁਸਲਮਾਨ ਭਾਈ, ਸਿੱਖ ਭਾਈ, ਅਸੀਂ ਇਕੱਠੇ ਹੋ ਕੇ ਰਹੀਏ ਤਾਂ ਸਾਡਾ ਸਾਰਾ ਕੁਝ ਅਸੀਂ, ਇਹ ਸਾਡੀ ਮਦਦ ਕਰਦੇ ਆ, ਅਸੀਂ ਇਹਨਾਂ ਦੀ ਮਦਦ ਕਰਦੇ ਹਾਂ।
ਸਾਡੇ ਨਾਲ doctor ਸਾਹਿਬ ਨੇ। doctor ਸਾਹਿਬ, ਅੱਜ ਈਦ ਮੁਬਾਰਕ ਦਿਹਾੜਾ ਸਾਰੇ ਸਿੱਖ ਤੇ ਮੁਸਲਮਾਨ ਭਾਈਚਾਰੇ ਵੱਲੋਂ ਮਨਾਇਆ ਗਿਆ ਬਹੁਤ ਸ਼ਰਧਾ ਭਾਵਨਾ ਨਾਲ, ਤੇ ਇਹਦੇ ਬਾਰੇ ਕੀ ਵਿਚਾਰ ਕਰੋ?
ਪਹਿਲਾਂ ਤਾਂ ਸਾਰਿਆਂ ਨੂੰ ਸਲਾਮ ਅਲੈਕੁਮ ਜੀ। ਜਿਹੜਾ ਈਦ ਦਾ ਤਿਉਹਾਰ ਹੈ ਜੀ, ਇਹ ਸਾਡੇ ਪਹਿਲਾਂ ਰਮਜ਼ਾਨ ਸ਼ਰੀਫ ਦੇ ਰੋਜ਼ੇ ਸ਼ੁਰੂ ਹੁੰਦੇ ਨੇ। ਰੋਜ਼ਿਆਂ ਦਾ ਮਤਲਬ ਆ ਸਬਰ। ਅਸੀਂ ਸਬਰ ਦੇ ਨਾਲ ਭਾਈਚਾਰੇ ਦਾ ਸਾਰੇ ਇਕੱਠੇ ਰਹਿ ਕੇ ਉਹਦਾ ਸੰਦੇਸ਼ ਦੇਣਾ, ਸਾਨੂੰ ਉਹਨਾਂ ਤੋਂ ਸਿੱਖਣਾ ਵੀ ਅਸੀਂ ਹਰ ਇੱਕ ਚੀਜ਼ ਦਾ ਸਬਰ ਕਰਨਾ ਜਾਂ ਭਰਾਵਾਂ ਦੇ ਨਾਲ ਪਿਆਰ ਦੇ ਨਾਲ ਰਹਿਣਾ। ਉਦੋਂ ਬਾਅਦ ਦੇ ਵਿੱਚ ਸਾਡੇ ਪੂਰੇ ਨਗਰ ਨੇ ਰੋਜਾ ਅਫਤਾਰੀ ਦੇ ਲਈ ਜੋ ਤਨੋਂ ਮਨੋਂ ਧਨੋਂ ਮਸਜਿਦ ਦੇ ਲਈ, ਰੋਜਾ ਅਫਤਾਰੀ ਦੇ ਲਈ ਜੋ ਵੀ ਦਾਨ ਕੀਤਾ, ਅੱਲਾਹ ਪਾਕ ਉਹਨਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰਨ। ਜਿਹੜਾ ਸਾਡਾ ਭਾਈਚਾਰਾ ਇਹ ਇਸੇ ਤਰ੍ਹਾਂ ਕਾਇਮ ਰਹੇ, ਅਸੀਂ ਅੱਲਾਹ ਅੱਗੇ ਇਹੀ ਦੁਆ ਕਰਦੇ ਹਾਂ। ਉਦੋਂ ਬਾਅਦ ਦੀ ਗੱਲ ਜਿਹੜੀ ਤੁਸੀਂ ਕਰਦੇ ਹੋ ਵੀ ਬਾਹਰੇ ਜਾਂ ਹੋਰ, ਮੈਂ ਜਿਹੜੇ ਧਰਮ ਨੇ, ਧਰਮ ਕੋਈ ਵੀ ਮਾੜਾ ਨਹੀਂ ਹੈਗਾ ਜੀ। ਚਾਹੇ ਤੁਸੀਂ ਹਿੰਦੂ ਭਾਈਚਾਰਾ ਲਾ ਲਓ, ਚਾਹੇ ਸਿੱਖ ਭਾਈਚਾਰਾ ਲਾ ਲਓ, ਚਾਹੇ ਮੁਸਲਮਾਨ ਭਾਈਚਾਰਾ ਲਾ ਲਓ, ਇਹਦੇ ਵਿੱਚ ਕੁਝ ਮਾੜੇ ਅਨਸਰ ਨੇ ਜਿਹੜੇ ਸਾਨੂੰ ਖਰਾਬ ਕਰਦੇ ਨੇ। ਉਹ ਸਾਡੀ ਜਿਹੜੀ ਆਪਸੀ ਭਾਈਚਾਰਾ ਗਾ ਉਹਨੂੰ ਖਰਾਬ ਕਰਦੇ ਨੇ। ਸਾਨੂੰ ਉਹੋ ਜਿਹੇ ਜਿਹੜੇ ਬੰਦੇ ਨੇ ਉਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ, ਆਪਸੀ ਭਾਈਚਾਰਾ ਬਣਾ ਕੇ ਰੱਖਣ ਦੀ ਲੋੜ ਆ। ਬਾਕੀ ਸਾਡੇ ਨਿੱਕੇ ਜਿਹੇ ਬੁਲਾਵੇ ਤੇ ਸਾਡੇ Gurudwara ਸਾਹਿਬ, ਡੇਰਾ ਸਾਹਿਬ, ਉਹਨਾਂ ਦੇ ਪ੍ਰਧਾਨ ਤੇ ਪੂਰੀ ਨਗਰ ਪੰਚਾਇਤ, ਪੂਰੇ ਨਗਰ ਤੇ ਉਰੇ ਆਉਣ ਤੇ ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਉਸ ਅਕਾਲ ਪੁਰਖ ਦੇ ਅੱਗੇ, ਅੱਲਾਹ ਪਾਕ ਦੇ ਅੱਗੇ ਹੀ ਸੱਚੇ ਦਿਲੋਂ ਦੁਆ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ, ਪੂਰੇ ਨਗਰ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਸ਼ਾਂਤੀ ਕਾਇਮ ਰਹੇ ਤੇ ਇਹ ਭਾਈਚਾਰਾ ਐਸੇ ਤਰ੍ਹਾਂ ਕਾਇਮ ਰਹੇ। Thank you ਤੁਹਾਡਾ ਵੀ, ਜੀ ਆਇਆਂ ਨੂੰ ਜੀ। ਆਪਣਾ ਕੀਮਤੀ ਸਮਾਂ ਕੱਢਣ ਦੇ ਲਈ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਮੁੱਚੀ ਪੰਚਾਇਤ ਦਾ, ਸਮੁੱਚੇ ਸਿੱਖ ਭਾਈਚਾਰੇ ਦਾ, ਮੁਸਲਿਮ ਭਾਈਚਾਰੇ ਦਾ। ਜਿਸ ਤਰ੍ਹਾਂ ਕਿ ਆਪਾਂ doctor ਸਾਹਿਬ ਨੇ ਹੁਣੇ ਕਿਹਾ ਕਿ ਜਿਹੜਾ ਭਾਈਚਾਰਾ, ਜਿਹੜਾ ਸਿੱਖ ਤੇ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਸਾਰੇ ਰਲ ਕੇ ਰਹਿਣ ਵਾਲੇ ਨੇ, ਪਰ ਕਿਤੇ ਨਾ ਕਿਤੇ ਜਿਹੜੇ ਸ਼ਰਾਰਤੀ ਅਨਸਰ ਨੇ ਇਹ ਸਾਡੇ ਵਿੱਚ ਵਖਰੇਵੇਂ ਪਾਉਣਾ ਚਾਹੁੰਦੇ ਨੇ। ਪਰ ਇਹ ਜਿੱਥੋਂ ਤੱਕ ਇੱਕ ਅੱਜ ਵੱਡੀ ਮਿਸਾਲ ਇੱਕ ਅੱਜ ਜਿਹੜੀ ਜਾਣੀ ਆ ਦੁਨੀਆ ਦੇ ਵਿੱਚ ਇਸੇ ਚੈਨਲ ਰਾਹੀਂ, ਸਾਡੇ ਚੈਨਲ ਰਾਹੀਂ ਤੁਸੀਂ ਦੇਖੋਗੇ ਕਿ ਜਿਹੜੀ ਸਾਂਝੀ ਵਾਰਤਾ ਦਾ ਜਿਹੜਾ ਇਹ ਉਪਦੇਸ਼ ਦੇ ਰਹੇ ਨੇ ਸਾਰਿਆਂ ਨੂੰ ਕਿ ਰਲ ਮਿਲ ਕੇ ਰਹਿਣਾ ਅਤੇ ਹਰੇਕ ਪਰ ਜਿਹੜੇ ਸਿੱਖ ਮੁਸਲਮਾਨ ਭਾਈਚਾਰੇ ਨੇ, ਅਸੀਂ ਇਹ ਪ੍ਰਣ ਕਰਨਾ ਹੈ ਕਿ ਅਸੀਂ ਵੀ ਇਸੇ ਤਰ੍ਹਾਂ ਹੀ ਰਲ ਮਿਲ ਕੇ ਜਿਹੜੇ ਸਾਰੇ ਆਪਣੇ ਤਿਉਹਾਰ ਮਨਾਈਏ। ਸੋ ਸਾਡੇ ਨਾਲ ਇੱਧਰ ਹੋਰ ਬਾਈ ਜੀ ਨੇ। ਬਾਈ ਜੀ, ਕੀ ਕਹਿਣਾ ਚਾਹੋਗੇ ਈਦ ਮੁਬਾਰਕ ਮੌਕੇ ਤੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਅਸਲਾਮ ਅਲੈਕੁਮ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ। ਸਾਡੇ ਜੋ ਨਗਰ ਦੇ ਸਿੱਖ ਭਰਾ ਨੇ ਤੇ ਮੁਸਲਮਾਨ ਭਰਾ ਨੇ, ਦੋਨਾਂ ਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਈਦ ਦੀਆਂ ਜੀ। ਸਾਡੇ ਸੱਦੇ ਦੇ ਉੱਤੇ ਆਏ, ਇਹਨਾਂ ਦੀ ਜੀ ਆਇਆਂ।
ਭਾਈਚਾਰਕ ਸਾਂਝ ਦੀ ਬਹੁਤ ਵੱਡੀ ਮਿਸਾਲ ਦੇਖ ਸਕਦੇ ਹੋ ਤੁਸੀਂ। ਇੱਧਰ ਸਰਦਾਰ ਸਾਹਿਬ ਖੜੇ ਨੇ, ਮੁਸਲਿਮ ਭਾਈਚਾਰੇ ਖੜੇ ਨੇ। ਇਹ ਸਾਰੀ ਜਿਹੜੀ ਤੁਸੀਂ ਮਿਸਾਲ ਜਿਉਂਦੀ ਜਾਗਦੀ ਦੇਖ ਸਕਦੇ ਹੋ। ਬਹੁਤ ਹੀ ਵੱਡਾ ਜਿਹੜਾ ਇੱਕ ਭਾਰਤ ਨੂੰ ਜਾਂ ਦੁਨੀਆ ਨੂੰ ਬਹੁਤ ਵੱਡਾ ਉਪਦੇਸ਼ ਹੋਵੇਗਾ ਕਿ ਇਸ ਤਰ੍ਹਾਂ ਦੀ ਜਿਹੜੇ ਛੋਟੇ ਛੋਟੇ ਪਿੰਡਾਂ ਦੇ ਵਿੱਚ ਵੀ ਇਦਾਂ ਦੀਆਂ ਜਿਹੜੀਆਂ ਸਾਂਝਾਂ ਬਣੀਆਂ ਹੋਈਆਂ ਨੇ। ਸੋ ਸਾਡੇ ਨਾਲ ਸਰਦਾਰ ਜੀ, ਬਾਬਾ ਜੀ ਨੇ, ਇਹਨਾਂ ਨਾਲ ਗੱਲ ਕਰਦੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਜੀ। ਛੋਟੇ ਬੱਚਿਆਂ ਨੂੰ ਇਹੀ ਕਹਾਂਗੇ ਵੀ ਭਾਈ ਇੱਕ ਸਵਾਕ ਰੱਖੋ ਗਾਹਾਂ ਤੱਕ ਬਸ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਮੀਆਂ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸਲਾਮ ਵਾਲੇਕੁਮ ਜੀ। ਅਸੀਂ ਜੀ ਬਹੁਤ ਹੀ ਧੰਨਵਾਦੀ ਹਾਂ। ਸਾਡੇ ਜਿੰਨੇ ਵੀ ਪਿੰਡ ਦੇ ਵਿੱਚ ਜਿੰਨੀਆਂ ਵੀ ਬਰਾਦਰੀਆਂ ਨੇ, ਸਾਰਿਆਂ ਨੇ ਜਾਂਦੇ ਸਾਡੇ ਪੈਸਿਆਂ ਦੀ ਜਿਵੇਂ ਬਰਸਾਤ ਨਹੀਂ ਹੁੰਦੀ ਈਦ ਉਲ ਫਿਤਰ ਦੇ, ਰਮਜ਼ਾਨ ਮੁਬਾਰਕ, 27 ਮੁਰਾਦ ਦੇ ਵਾਸਤੇ ਇਸ ਤਰ੍ਹਾਂ ਰੁਪਈਏ ਭੇਜੇ ਨੇ। ਇੱਕ ਹੀ ਨਹੀਂ, ਤਕਰੀਬਨ ਹਰ ਸਾਲ ਹੀ ਇਸ ਤਰ੍ਹਾਂ ਹੀ ਭੇਜਦੇ। ਅਸੀਂ ਇਹਨਾਂ ਸਾਰਿਆਂ ਦਾ ਹੀ, ਜਿੰਨੇ ਵੀ ਵੀਰ ਭਰਾ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਨੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਰਾ ਤਕਬੀਰ।
ਹਾਂਜੀ ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਜੀ ਸਾਰੇ ਮੁਸਲਮਾਨ ਭਰਾਵਾਂ ਨੂੰ, ਜਿੰਨੇ ਵੀ ਦੇਸ਼ ਵਿਦੇਸ਼ ਵਿੱਚ ਵੱਸਦੇ ਆ, ਸਾਰਿਆਂ ਨੂੰ ਈਦ ਮੁਬਾਰਕ ਦੀਆਂ ਮੁਬਾਰਕਾਂ ਦਿੰਦੇ ਆ। ਤੇ ਜਿਹੜਾ ਸਿੱਖ ਭਾਈਚਾਰਾ, ਇਸੇ ਤਰ੍ਹਾਂ ਸਾਡਾ ਜਿਹੜਾ ਭਾਈਚਾਰਕ ਸਾਂਝ ਆ ਬਣੀ ਰਹੇ, ਪਹਿਲਾਂ ਵੀ ਬਣੀ ਵੀ ਆ। ਜਦੋਂ ਵੀ ਅਸੀਂ ਕੋਈ ਇਹ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ, ਸਾਡੇ ਇੱਕ ਡੇਰਾ ਸਾਹਿਬ ਬਾਬਾ ਅਮਰਦਾਸ ਜੀ ਦਾ ਬਣਿਆ ਹੋਇਆ, ਬਾਬਾ ਅਮਰਦਾਸ ਜੀ ਦਾ ਅਸੀਂ ਦਿਨ ਮਨਾਉਂਦੇ ਆ, ਉਦੋਂ ਵੀ ਮੁਸਲਮਾਨ ਭਰਾ ਤੇ ਸਿੱਖ ਭਰਾ, ਸਾਰੇ ਧਰਮਾਂ ਦੇ ਲੋਕ ਵੱਧ ਚੜ੍ਹ ਕੇ ਸੇਵਾ ਕਰਦੇ ਆ। ਸਾਡੇ ਨਗਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵਖਰੇਵਾਂ ਨਹੀਂ, ਸਾਰੇ ਇੱਕ ਦੂਜੇ ਦੇ ਤਿਉਹਾਰ ਅਸੀਂ ਵੱਧ ਚੜ੍ਹ ਕੇ ਮਨਾਉਂਦੇ ਆ। ਕਿਸੇ ਤਰ੍ਹਾਂ ਦਾ ਸਾਡੇ 'ਚ ਕੋਈ ਮਤਭੇਦ ਨਹੀਂ। ਜਦੋਂ ਵੀ ਕੋਈ Gurudwara ਸਾਹਿਬ 'ਚ, ਡੇਰਾ ਸਾਹਿਬ 'ਚ ਲੋੜ ਪੈਂਦੀ ਆ, ਇਹ ਉੱਥੇ ਵੱਧ ਸੇਵਾ ਕਰਦੇ ਆ। ਜਦੋਂ ਇਹਨਾਂ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਆ, ਸਾਡੇ ਸਿੱਖ ਧਰਮ ਦੇ ਜਿਹੜੇ ਵੀ ਆਗੂ ਆ, ਜਿੰਨੇ ਵੀ ਮੰਨ ਕੇ ਲੋਕ ਆ, ਸਰਧਾ ਮੁਤਾਲਕ ਜਿੰਨੀ ਵੀ ਸਰਧਾ ਹੁੰਦੀ ਆ, ਉਹ ਆ ਕੇ ਇੱਥੇ ਸੇਵਾ ਕਰਦੇ ਆ। ਮੁਸਲਮਾਨ ਭਰਾਵਾਂ ਲਈ ਸਲਾਮ ਅਲੈਕਮ, ਹਿੰਦੂਆਂ ਲਈ ਰਾਮ ਰਾਮ, ਸਿੱਖਾਂ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਵੱਡੀ ਮਿਸਾਲ ਜਿਹੜੀ ਦੇਖਣ ਨੂੰ ਮਿਲ ਰਹੀ ਆ ਕਿ ਕਿਉਂਕਿ ਸਿੱਖ ਭਾਈਚਾਰੇ ਵੱਲੋਂ ਵੀ, ਮੁਸਲਮਾਨ ਭਾਈਚਾਰੇ ਵੱਲੋਂ, ਜਿੱਥੇ ਸ਼ਰਾਰਤੀ ਅਨਸਰ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਬਹੁਤ ਜਿਹੜੀ ਧਰਮਾਂ ਵਿੱਚ ਵਖਰੇਵੇਂ ਪਾਉਣਾ ਚਾਹੁੰਦੇ ਨੇ, ਪਰ ਜਿਹੜੀ ਅੱਜ ਵੱਡੀ ਮਿਸਾਲ ਇਸ ਪਿੰਡ ਦੇ ਵਿੱਚੋਂ ਮਿਲੀ ਆ ਕਿ ਜਿਹੜੀ ਸਾਂਝੀਵਾਲਤਾ ਦੀ ਮਿਸਾਲ ਆ ਇੱਕ ਬਹੁਤ ਵੱਡੀ ਆ ਕਿ ਦੁਨੀਆ ਨੂੰ ਵੱਡਾ ਉਪਦੇਸ਼ ਹੋਵੇਗਾ ਕਿ ਜਿਹੜੇ ਸ਼ਰਾਰਤੀ ਅਨਸਰਾਂ ਨੂੰ ਵੀ ਸਾਵਧਾਨ ਹੋਣਾ ਪਵੇਗਾ ਕਿ Punjab ਦੇ ਵਿੱਚ ਕੀ, ਪੂਰੇ ਭਾਰਤ ਦੇ ਵਿੱਚ ਵੀ ਤੁਸੀਂ ਕਿਤੇ ਇਹਨਾਂ ਜਿਹੜੇ ਭਾਈਚਾਰਿਆਂ ਦੇ ਵਿੱਚ ਫਰਕ ਨਹੀਂ ਪਾ ਸਕਦੇ। ਸੋ ਧੰਨਵਾਦ ਕਰਦੇ ਹਾਂ ਇੱਥੋਂ ਦੇ ਪ੍ਰਬੰਧਕਾਂ ਦਾ, ਸਰਪੰਚ ਸਾਹਿਬ ਦਾ, ਸਮੁੱਚੀ ਪੰਚਾਇਤ ਦਾ, Gurudwara ਪ੍ਰਧਾਨ ਸਾਹਿਬ ਦਾ, ਸਾਰਿਆਂ ਦਾ ਜੀ। ਮੈਨੂੰ ਜਗਜੀਤ ਸਿੰਘ ਕੋਤਵਾਲ ਦਿਓ ਇਜਾਜ਼ਤ, ਦੇਖਦੇ ਰਹੋ ਜੇਐਨਕੇ Punjab ਟੀਵੀ। ਧੰਨਵਾਦ ਜੀ।
ورحمة الله. السلام عليكم ورحمة الله. الله أكبر. الله أكبر. الله أكبر. سمع الله لمن حمده. الله أكبر. الله أكبر. الله أكبر.
يأمركم بالعدل يرزقكم، ولذكر الله تعالى أعلى وأولى وأعز وأجل وأهم وأعظم وأكبر। ਫਰਮਾਦਾ, ਇਹਦੇ ਵਿੱਚ ਜੋ ਗਲਤੀ ਕੋਤਾਹੀਆਂ ਹੋਈਆਂ ਨੂੰ ਮਾਫ ਕਰ ਦੇ। ਯਾ ਅੱਲਾਹ, ਸਾਡੇ ਰੋਜ਼ੇ ਰੱਖਾਂ ਨੂੰ ਕਬੂਲ ਕਰ ਲੈ। ਯਾ ਅੱਲਾਹ, ਸਾਡੀ ਤਰਾਵੀਹ ਪੜ੍ਹੇ ਨੂੰ ਕਬੂਲ ਕਰ ਲੈ। ਯਾ ਅੱਲਾਹ, ਮੇਲ ਔਰ ਏਕਤਾ ਨਸੀਬ ਫਰਮਾ ਦੇ। ਯਾ ਅੱਲਾਹ, ਸਾਰਿਆਂ ਦੀ ਕਮਾਈ ਵਿੱਚ ਬਰਕਤ ਪੈਦਾ ਫਰਮਾ ਦੇ। ਯਾ ਅੱਲਾਹ, ਹਰਾਮ ਤੋਂ ਬਚਾ ਕੇ ਹਲਾਲ ਦੀ ਯਾ ਅੱਲਾਹ ਤੌਫੀਕ ਦੇ ਦੇ। ਯਾ ਅੱਲਾਹ, ਹਰਾਮ ਤੋਂ ਬਚਾ ਕੇ ਹਲਾਲ ਦੀ ਤੌਫੀਕ ਦੇ ਦੇ। ਹਲਾਲ ਮਾਲ ਕਮਾਉਣ ਦੀ ਤੌਫੀਕ ਅੱਲਾਹ।
الله أكبر. الله أكبر. الله أكبر. غير المغضوب عليهم ولا الضالين.
ਸੋ ਪਹਿਲਾਂ ਤਾਂ ਅਸੀਂ ਬੜੇ ਹੀ ਆਦਰ ਸਤਿਕਾਰ ਨਾਲ ਜੋ ਕਿ ਸਾਡੇ ਮੌਲਵੀ ਸਾਹਿਬ ਨੂੰ ਇੱਕ ਵਾਰ ਫਿਰ ਸਾਡੇ ਅਪੀਲ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਰਾਏ ਤਕਬੀਰ।
ਗੁਰਦੁਆਰੇ ਵੱਲੋਂ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।